ਘਟਨਾ ਜੀ ਇਹ ਹੈਗੀ, ਮਤਲਬ ਰੋਟੀ ਖਾ ਕੇ ਅੱਠ ਅੱਠ ਵਜੇ ਅਸੀਂ ਪੈ ਗਏ ਸੀਗੇ। ਮੈਂ ਪਏ ਵੀ ਨਹੀਂ ਸੀਗੇ, ਮਤਲਬ ਸੇਕਦੇ ਸੀਗੇ ਅਤੇ ਮੁੰਡਾ ਮੇਰਾ ਖੇਡਦਾ ਸੀਗਾ। ਖੇਡਦਾ ਖੇਡਦਾ ਉਹ ਕਹਿੰਦਾ ਵੀ ਪਾਪਾ ਮੈਨੂੰ ਜ਼ੋਰ ਲਾਉਣ ਲੱਗ ਗਿਆ। ਚੱਲ ਘਰ ਵਾਲੇ ਕਹਿੰਦੇ ਚੱਲ ਦੁੱਧ ਮੰਗਦਾ ਹੋਊਗਾ ਵੀ ਚੱਲ ਦੁੱਧ ਵੀ ਪਿਲਾ ਦਿੰਦੇ, ਸੌਣਾ ਵੀ ਸੌਣ ਦਾ ਟਾਈਮ ਇਹਦਾ। ਉਹ ਦੁੱਧ ਪੀਂਦਾ ਪਿਆ ਲੈਟਰਿੰਗ ਕਰ ਲਈ ਅਤੇ ਜ਼ੋਰ ਲਾਉਂਦਾ ਖਾਸਾ ਸੀਗਾ ਵੀ ਚੱਲ ਵੀ ਅਤੇ ਅੱਗੇ ਵੀ ਇਹ ਉਹ ਕਬਜ਼ ਹੋ ਜਾਂਦੀ ਇਹਨੂੰ, ਤਾਂ ਕਰਕੇ ਵੀ ਮੱਕੀ ਰੋਟੀ ਨਾ ਹੋ ਜਾਂਦੀ ਕਈ ਵਾਰ, ਕੀ ਪਤਾ ਤਾਂ ਹੋ ਗਈ ਹੋਵੇ। ਚੱਲ ਉਹ ਹੌਲੀ ਇੱਕ ਕੁੱਤ ਵੀ ਕਾ ਹਿਲਦਾ ਉਹਦਾ ਦੰਦ ਜਿਹੇ ਦੱਬਣ ਲੱਗ ਗਿਆ ਆਪਣੇ। ਜਦ ਨੂੰ ਘਰ ਵਾਲੀ ਡਿੱਗੀ, ਮੈਂ ਫੋਨ ਚੱਕ ਕੇ ਇਹਨੂੰ ਫੋਨ ਕਰਕੇ ਹਟਿਆ, ਜਦ ਨੂੰ ਮੇਰੇ ਚੁੱਕਿਆ ਉਹਨੂੰ ਗੇਟ ਨੂੰ ਹੱਥ ਪਾਉਣ ਲੱਗਿਆ, ਜਦ ਨੂੰ ਮੈਂ ਵੀ ਡਿੱਗ ਗਿਆ ਉੱਥੇ ਹੀ। ਇਹ
ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਵੀ ਧੂੰਆਂ ਜ਼ਿਆਦਾ ਹੋ ਗਿਆ ਅੰਦਰ?
ਕਾ ਧੂੰਆਂ ਨਹੀਂ ਸੀ, ਮੈਂ ਗਿੱਟੀ ਚੱਲਦੀ ਸੀ ਨਾ ਅੱਗੇ, ਧੂੰਆਂ ਮਤਲਬ ਸੇਕ ਜ਼ਿਆਦਾ ਅੰਦਰ ਇਕੱਠਾ ਹੋ ਗਿਆ ਸੀ ਸਾਰੇ ਹੀ, ਕੋਈ ਸ- ਕੋਈ ਦਰਵਾਜ਼ਾ ਨਹੀਂ ਖੁੱਲ੍ਹਾ ਸੀਗਾ।
ਅੰਗੀਠੀ ਨਾਲ ਸੇਕ ਰਹੇ ਸੀਗੇ ਅੰਦਰ?
ਹਾਂਜੀ, ਇੱਟੀਆਂ ਸੇਕ ਰਹੇ ਸੀ, ਕੁੰਡੇ ਵਗੈਰਾ ਲੱਗੇ ਸੀਗੇ ਜੀ,
ਕਮਰੇ ਕੁੰਡੇ ਵਗੈਰਾ ਲੱਗੇ ਹੋਏ ਸੀ? ਉਹਦੇ ਕਾਰਨ ਤੁਹਾਨੂੰ ਗੈਸ ਚੜ੍ਹ ਗਈ ਹੈ।
ਉਹਦਾ ਗੈਸ ਚੜ੍ਹ ਗਈ।
ਜਦ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈ ਆ? ਪੁਲਿਸ ਨੇ ਆ ਕੇ ਕੁੰਡਾ ਤੋੜਿਆ, ਕਿਹਨੇ ਤੋੜਿਆ ਪਿੰਡ ਵਾਲਿਆਂ ਨੇ?
ਕੁੰਡਾ ਜੀ ਮਤਲਬ ਤੋੜਿਆ ਜੀ, ਜੋ ਸਾਨੂੰ ਕਿਸੇ ਨਹੀਂ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ, ਮੈਂ ਲਿਬੜਿਆ ਹੋਇਆ ਸਾਰਾ ਕੱਪੜੇ ਅਤੇ ਮੈਨੂੰ ਜਦੋਂ ਦੇਖਿਆ ਵੀ ਹਾਂ ਮੇਰਾ ਮੁੰਡਾ ਉਹਨੇ ਚੱਕਿਆ ਹੋਇਆ। ਮੈਂ ਉਹਨੂੰ ਪੁੱਛਿਆ ਮੁੰਡਾ ਮੇਰਾ ਕੀ ਹੈ, ਕਹਿੰਦਾ ਠੀਕ ਆ ਮੁੰਡਾ ਜੀ। ਜਦੋਂ ਇੱਥੇ ਆ ਕੇ ਮੌਕੇ 'ਤੇ ਮਤਲਬ ਜਦੋਂ ਉੱਥੋਂ ਬੱਤੀ 'ਚੋਂ ਅਸੀਂ ਵਾਪਸ ਆਏ ਹਾਂ, ਜਦੋਂ ਪਤਾ ਲੱਗਿਆ ਵੀ ਮੁੰਡਾ ਹੀ ਪੂਰਾ ਹੋ ਗਿਆ ਜੀ।
ਇਹਨਾਂ ਅਹ, ਅਮੋਲਕ ਸਿੰਘ ਤੇ ਉਹਦੀ ਪਤਨੀ ਸੀਗੀ ਸੁਮਨਪ੍ਰੀਤ, ਉਹਨੇ ਨਾ ਇੱਕ ਉਹਨਾਂ ਦਾ ਬੱਚਾ ਸੀਗਾ ਦੋ ਸਾਲ ਦਾ, ਤੇ ਇਹਨਾਂ ਨੇ ਰਾਤ ਨੂੰ ਨਾ ਕਿਤੇ ਠੰਡ ਕਰਕੇ ਅੰਗੀਠੀ ਬਾਲ ਕੇ ਰੱਖ ਲਈ ਅੰਦਰ। ਉਹ ਅੰਗੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕੇਸ਼ਨ ਹੋਣ ਕਰਕੇ ਉਹ ਮਤਲਬ ਗਿਰ ਗਏ, ਉਲਟੀਆਂ ਵਗੈਰਾ ਉਹਨਾਂ ਨੂੰ ਲੱਗ ਗਈਆਂ। ਜਦੋਂ ਸਾਨੂੰ ਪਤਾ ਲੱਗਿਆ ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ। ਉਹ ਬੱਚੇ ਦੀ ਤਾਂ ਜਿਹੜਾ ਛੋਟਾ ਬੱਚਾ ਸੀਗਾ ਦੋ ਸਾਲ ਦਾ, ਉਹਦੀ ਤਾਂ ਡੈਥ ਹੋ ਗਈ ਹੈ। ਦੂਜੇ ਬੰਦੇ ਬੱਤੀ ਚ ਰੈਫਰ ਕਰ ਦਿੱਤੇ ਸੀਗੇ, ਲੇਕਿਨ ਹੁਣ ਉਹ ਠੀਕ ਨੇ।
ਇਹ ਅੰਗੀਠੀ ਨਾਲ ਬਾ- ਗੈਸ ਤੇ ਬਣ ਗਈ ਇਹ?
ਹਾਂਜੀ ਹਾਂ, ਉਹ ਅੰਗੀਠੀ ਦੀ ਜਿਹੜੀ ਗੈਸ ਸੀਗੀ, ਉਹਨਾਂ ਨੇ ਨਾ ਕਮਰੇ ਦੇ ਵਿੱਚ ਕੋਈ ਐਗਜ਼ੈਕਟ ਫੈਨ ਹੈ ਨਹੀਂ ਸੀਗਾ, ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਕੁੰਡਾ ਲਾ ਲਿਆ, ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਠੀ ਦਾ ਜਿਹੜਾ ਕੋਲਿਆਂ ਦਾ ਅਹ, ਉਹ ਗੈਸ ਬਣ ਗਈ ਉਹਨਾਂ ਦੇ।
ਮੌਕੇ ਤੇ ਪਹੁੰਚ ਕੇ ਅਹ, ਦਰਵਾਜ਼ੇ ਵਗੈਰਾ ਤੋੜ ਕੇ ਕੱਢੇ ਗਏ?
ਬਿ- ਬਿਲਕੁਲ ਜੀ, ਮੌਕੇ ਤੇ ਜਦੋਂ ਪਹੁੰਚੇ ਨਾ ਲੋਕ, ਤੇ ਲੋਕਾਂ ਦਾ ਵੀ ਇਕੱਠ ਹੋ ਗਿਆ ਸੀ। ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਾਹੀਂ ਅੰਦਰ ਵੜ ਕੇ ਉਹਨਾਂ ਦੇ ਦਰਵਾਜ਼ੇ ਭੰਨੇ, ਤਾਂ ਜਾ ਕੇ ਉਹ ਕੁੰਡੇ ਵਗੈਰਾ ਦਰਵਾਜ਼ੇ ਤੋੜ ਕੇ ਫੇਰ ਬੰਦੇ ਕੱਢੇ।